ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ Facebook page ਤੇ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦੇ ਆ ਜੀ ਟਰੈਕਟਰਾਂ ਦੇ। ਲਓ ਜੀ, ਪਹਿਲਾ ਹੈਗਾ ਜੌਂਡੀਅਰ ਪੰਜਾਹ ਪੰਜਾਹ ਈ, ਮਾਡਲ ਹੈਗਾ ਜੀ ਦੋ ਹਜ਼ਾਰ ਤੇਰਾਂ, ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਪੰਦਰਾਂ ਹਜ਼ਾਰ। ਟੌਪ ਮਾਡਲ ਹੈ ਜੀ, ਚੰਗੀ ਹਾਲਤ ਦਾ ਟਰੈਕਟਰ ਹੈ, ਕਿਤੇ ਝਰੀਟ ਵੀ ਨਹੀਂ ਹੈਗੀ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਪੰਜਾਬ ਦਾ ਨੰਬਰ ਹੈ ਜੀ ਪੀ ਵੀ ਗਿਆਰਾਂ। ਅੱਗੇ ਆ ਗਏ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ, ਦੋ ਹਜ਼ਾਰ ਨੌ ਮਾਡਲ ਹੈ ਜੀ ਇਹ। ਰੇਟ ਹੈਗਾ ਤਾਂ ਚਾਰ ਲੱਖ ਸੱਤਰ ਹਜ਼ਾਰ, ਇਹ ਵੀ ਟੌਪ ਮਾਡਲ ਹੈ ਜੀ। ਪੰਜਾਬ ਦਾ ਨੰਬਰ ਹੈ ਇਹਦਾ ਜੀ ਪੀ ਵੀ ਬਾਰਾਂ। ਅੱਗੇ ਆ ਗਏ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਨੌ ਮਾਡਲ ਹੈ ਜੀ। ਡਿਮਾਂਡ ਹੈਗੀ ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ। ਬਾਕੀ ਇਹ ਫਿਕਸ ਰੇਟ ਨਹੀਂ ਹੁੰਦੇ ਜੀ, ਮੌਕੇ 'ਤੇ ਘੱਟ ਵੱਧ ਹੋ ਜਾਂਦੇ ਹੁੰਦੇ ਆ, ਵੀਹ ਤੀਹ ਹਜ਼ਾਰ ਦਾ ਫਰਕ ਪੈ ਜਾਂਦਾ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ ਜੀ। ਰੇਟ ਹੈਗਾ ਤਾਂ ਤਿੰਨ ਲੱਖ ਤੇ ਪਚੱਤਰ ਹਜ਼ਾਰ। ਪੰਜਾਬ ਦਾ ਨੰਬਰ ਹੈ ਪੀ ਵੀ ਜ਼ੀਰੋ ਚਾਰ। ਅਗਲਾ ਫੇਰ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਇਹ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ ਇਹਦੀ। ਬਠਿੰਡੇ ਦਾ ਨੰਬਰ ਹੈ ਇਹਦਾ ਜੀ। ਤੇ ਬਾਕੀ ਫਾਈਬਰ ਵਾਲੀ ਛਤਰੀ ਤੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਉੱਪਰ, ਪੂਰਾ ਸਾਫ਼ ਪਿਆ ਟਰੈਕਟਰ। ਪਚਾਸੀ ਨੱਬੇ ਪੈਸੇ ਟਾਇਰ ਪਏ ਆ ਇਹਦੇ ਜੀ। ਅੱਗੇ ਆ ਗਏ ਜੌਂਡੀਅਰ ਪੰਜਾਹ ਛੱਤੀ ਸੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਡਿਮਾਂਡ ਹੈਗੀ ਇਹਦੀ ਦੋ ਲੱਖ ਪੈਂਹਠ ਹਜ਼ਾਰ। ਬਠਿੰਡਾ ਨੰਬਰ ਹੈ ਇਹ ਜੀ। ਇਹ ਟਾਇਰ ਇਹਦੇ ਖਤਮ ਹੀ ਹੈ ਪਿਛਲੇ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਰੇਟ ਹੈਗਾ ਤਿੰਨ ਲੱਖ ਪਚਾਸੀ ਹਜ਼ਾਰ। ਬਠਿੰਡੇ ਦਾ ਨੰਬਰ ਹੈ ਇਹਦਾ ਜੀ। ਅੱਸੀ ਪਚਾਸੀ ਪੈਸੇ ਟਾਇਰ ਹੈ ਇਹਦੇ। ਅੱਗੇ ਆ ਗਿਆ ਜੀ ਸੋਨਾਲੀਕਾ ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ, ਰੇਟ ਹੈਗਾ ਤਿੰਨ ਲੱਖ ਤੇ ਚਾਲੀ ਹਜ਼ਾਰ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ, ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਰੇਟ ਹੈਗਾ ਇਹਦਾ ਤਿੰਨ ਲੱਖ ਸੱਤਰ ਹਜ਼ਾਰ। ਪੰਜਾਬ ਦਾ ਨੰਬਰ ਹੈ ਪੀ ਵੀ ਤੇਰਾਂ। ਬਹੁਤ ਸਾਫ਼ ਪਿਆ ਟਰੈਕਟਰ ਜੀ। ਅੱਗੇ ਹੈਗਾ ਜੌਂਡੀਅਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ, ਰੇਟ ਹੈਗਾ ਤਿੰਨ ਲੱਖ ਪਚਾਨਵੇਂ ਹਜ਼ਾਰ। ਪੰਜਾਬ ਦਾ ਨੰਬਰ ਹੈ ਇਹਦਾ ਪੀ ਵੀ ਜ਼ੀਰੋ ਸੱਤ। ਅੱਗੇ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਦਸ, ਰੇਟ ਤਿੰਨ ਲੱਖ ਪੈਂਹਠ ਹਜ਼ਾਰ ਹੈ ਜੀ। ਹਰਿਆਣੇ ਦਾ ਨੰਬਰ ਹੈ ਐਚ ਆਰ ਚੌਵੀ।
ਨਹੀਂ ਯਾਰ, ਨਹੀਂ, ਇੰਨਾ ਧੱਕਾ ਨਾ ਕਰੋ।
ਬਾਕੀ ਮੰਡੀ ਅੱਜ ਪੂਰੀ ਭਰੀ ਹੋਈ ਹੈ ਜੀ। ਬਾਕੀ ਹੌਲੀ ਹੌਲੀ ਟਰੈਕਟਰ ਵੱਧਦੇ ਜਾਂਦੇ ਆ। ਸਿਆਲ ਦਾ ਕਰਕੇ ਟਰੈਕਟਰ ਕੁਛ ਘੱਟ ਆਉਣ ਲੱਗ ਗਏ ਸੀ ਜੀ, ਹੁਣ ਦੁਬਾਰੇ ਫੇਰ ਭਰਨ ਲੱਗ ਗਈ ਮੰਡੀ। ਲਓ ਜੀ, ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।